ਕਿਸਾਨ ਮਜ਼ਦੂਰ ਮੋਰਚਾ। ਅਸੀਂ ਅੱਜ ਜਿਹੜੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ, ਉਹ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਡੇ ਲਈ ਇਹ ਦਿਨ ਉਹ ਸੋਗਮਈ ਦਿਨ ਚੱਲ ਰਹੇ ਹੈ। ਸਰਕਾਰ ਦੇ ਜ਼ਬਰ ਦੇ ਕਾਰਨ ਜਿਵੇਂ ਸ਼ੁਭਕਰਮ ਸ਼ੁਭਕਰਨ ਸਿੰਘ ਦੀ ਪਿਛਲੇ ਦਿਨਾਂ ਦੇ ਦੌਰਾਨ ਗੋਲੀ ਲੱਗਣ ਦੇ ਕਾਰਨ ਮੌਤ ਹੋਈ। ਬੜੀ ਅਫਸੋਸ ਦੀ ਗੱਲ ਹੈ ਵੀ ਪੰਜਾਬ ਦੀ ਸਰਕਾਰ ਉਸ ਨਾਲ ਜੁੜੀਆਂ ਜਿਹੜੀਆਂ ਮੰਗਾਂ ਮਸਲੇ ਸਨ, ਜਿਵੇਂ ਜਿਨ੍ਹਾਂ ਨੇ ਗੋਲੀ ਚਲਾਈ ਸਰਕਾਰ ਦੇ ਅਧਿਕਾਰੀਆਂ ਨੇ ਸਰਕਾਰ ਦੇ ਹੁਕਮਾਂ ਦੇ ਤਹਿਤ, ਉਹਨਾਂ ਤੇ ਹਾਲੇ ਤੱਕ ਪੰਜਾਬ ਸਰਕਾਰ ਨੇ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਇਹ ਬੜੇ ਅਫਸੋਸ ਦੀ ਗੱਲ ਹੈ ਸਾਡੇ ਸਾਰਿਆਂ ਲਈ। ਅਸੀਂ ਉਸ ਸਦਮੇ ਦੇ ਵਿੱਚੋਂ, ਉਸ ਰੋਸ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚ ਜਿੱਥੇ ਅਰਥੀ ਫੂਕ ਮੁਜ਼ਾਹਰਿਆਂ ਦਾ ਐਲਾਨ ਕੀਤਾ, ਅੱਜ ਅਸੀਂ ਚੌਵੀ ਤਰੀਕ ਨੂੰ ਸਾਰੇ ਭਾਰਤ ਦੇ ਅੰਦਰ ਤੇ ਦੋਨੇ ਜਿਹੜੇ ਵੱਡੇ ਮੋਰਚੇ ਲੱਗੇ ਹੋਏ ਐ ਜਾਂ ਹੋਰ ਵੱਖ-ਵੱਖ ਥਾਵਾਂ ਤੇ ਕਿਸਾਨ ਆਪਣੇ ਪੱਧਰ ਤੇ ਡਟੇ ਹੋਏ ਐ ਇਹਨਾਂ ਮੰਗਾਂ ਮਸਲਿਆਂ ਨਾਲ ਜੁੜ ਕੇ, ਉਹਨਾਂ ਸਭਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਅੱਜ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਸਾਰੀਆਂ ਥਾਵਾਂ ਤੇ ਕੈਂਡਲ ਮਾਰਚ ਜਿਹੜਾ ਉਹ ਕੀਤਾ ਜਾਵੇ, ਤਾਂ ਕਿ ਇੱਕ ਵੱਡੀ ਰੋਸ ਦੀ ਲਹਿਰ ਸਾਰੇ ਇਸ ਦੇਸ਼ ਦੇ ਵਿੱਚੋਂ ਇਕੱਠੀ ਬਣ ਕੇ ਮੋਦੀ ਸਰਕਾਰ ਤੱਕ ਇੱਕ ਉਹ ਪ੍ਰੈਸ਼ਰ ਬਿਲਡ ਹੋਵੇ। ਦੂਜੀ ਜਿਹੜੀ ਗੱਲ ਮੁੱਖ ਤੌਰ ਤੇ ਸਾਂਝੀ ਕਰ ਰਹੇ ਹਾਂ ਕਿ ਕੱਲ ਨੂੰ ਅਸੀਂ ਪੱਚੀ ਤਰੀਕ ਨੂੰ ਦੋਨੋਂ ਮੋਰਚਿਆਂ ਦੇ ਉੱਤੇ W T O ਨਾਲ ਜੋੜ ਕੇ ਵੱਡੀਆਂ ਜਿਹੜੀਆਂ ਕਨਵੈਨਸ਼ਨਾਂ ਨੇ ਮੁੱਖ ਤੌਰ ਤੇ ਉਹ ਕਰਾਂਗੇ, ਕਿਉਂਕਿ ਅਸਲ ਦੇ ਵਿੱਚ ਸਾਡੀ ਇਹ ਲੜਾਈ ਬਹੁਤ ਵੱਡੀ ਹੈ, ਲੰਮੀ ਲੜਨੀ ਪੈ ਸਕਦੀ ਹੈ, ਉਹਦੇ ਲਈ ਵੱਡੀ ਤਿਆਰੀ ਦੀ ਲੋੜ ਪੈਣੀ ਹੈ। ਉਸ ਕਰਕੇ ਅਸੀਂ ਐਕਸਪਰਟ ਬੰਦੇ, ਮਾਹਰ ਬੰਦੇ, ਸਾਡੇ ਆਗੂ ਸਾਹਿਬਾਨ ਡਿਟੇਲ ਦੇ ਵਿੱਚ ਕਨਵੈਨਸ਼ਨਾਂ ਕਰਨਗੇ। ਇਹਦੇ ਨਾਲ ਦੀ ਨਾਲ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਉਹ ਛੱਬੀ ਤਰੀਕ ਨੂੰ ਦੋਨੋਂ ਮੋਰਚਿਆਂ ਦੇ ਵੱਲੋਂ ਆਪਣੀ ਆਪਣੀ ਲੀਡਰਸ਼ਿਪ ਪੂਰੇ ਦੇਸ਼ ਦੀ, ਇਸ ਕਰਕੇ ਕਿ ਅਗਲੇ ਪ੍ਰੋਗਰਾਮ ਕਿਹੋ ਜਿਹੇ ਹੋਣ, ਅਗਲੇ ਐਲਾਨ ਕਿਹੋ ਜਿਹੇ ਹੋਣ, ਦੋਨੇ ਮੋਰਚੇ ਆਪਣੇ ਆਪਣੇ ਪੱਧਰ ਤੇ ਵੱਡੀਆਂ ਮੀਟਿੰਗਾਂ ਕਰਨਗੇ। ਤੇ ਸਤਾਈ ਤਰੀਕ ਨੂੰ ਅਸੀਂ ਦੋਨੇ ਮੋਰਚਿਆਂ ਦੀ ਪੂਰੇ ਦੇਸ਼ ਦੀ ਲੀਡਰਸ਼ਿਪ ਬੁਲਾਈ ਹੈ, ਇੱਕ ਵੱਡੀ ਮੀਟਿੰਗ ਕਰਾਂਗੇ ਜਿਹ 'ਚੋਂ ਅਗਲੇ ਪ੍ਰੋਗਰਾਮਾਂ ਦਾ ਐਲਾਨ ਕਰਨਾ ਹੈਗਾ। ਸੋ ਇਸ ਪ੍ਰੋਗਰਾਮਾਂ ਦੇ ਵਿੱਚੋਂ W T O ਵਾਲੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚੋਂ ਅਸੀਂ ਛੱਬੀ ਤਰੀਕ ਦਾ ਨਾਲ ਦੀ ਨਾਲ ਪ੍ਰੋਗਰਾਮ ਹੈ ਜਿਹੜਾ ਉਸ ਨੂੰ ਵੀ ਸਫਲ ਕਰਾਂਗੇ। ਜਿਵੇਂ ਪੂਰੇ ਦੇਸ਼ ਦੇ ਵਿੱਚ W T O ਨੂੰ ਲੈ ਕੇ ਮੀਟਿੰਗਾਂ ਹੋਣਗੀਆਂ ਤੇ ਅਸੀਂ ਇਹਨਾਂ ਦੋਨੇ ਜਿਹੜੇ ਵੱਡੇ ਮੋਰਚੇ ਨੇ, ਦਿਓ ਕੱਦ ਵੱਡੇ ਪੁਤਲੇ ਬਣਾ ਕੇ ਵੀਹ ਵੀਹ ਫੁੱਟ, ਪੱਚੀ ਪੱਚੀ ਫੁੱਟ ਉੱਚੇ, ਉਹਨਾਂ ਨੂੰ ਸਾੜਾਂਗੇ, ਜਿਹਦੇ ਵਿੱਚ ਖੱਟਰ ਸਰਕਾਰ ਦੇ ਵੀ ਪੁਤਲੇ ਵੀ ਹੋਣਗੇ, W T O ਦੇ, ਕਾਰਪੋਰੇਟ ਦੇ, ਨਰਿੰਦਰ ਮੋਦੀ ਦੇ। ਸੋ ਇਸ ਤਰ੍ਹਾਂ ਦਾ ਰੋਸ ਪ੍ਰਗਟ ਕਰਾਂਗੇ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪਿੰਡ-ਪਿੰਡ ਵੀ ਇਹ ਗੱਲ ਲਾਗੂ ਹੋਵੇ ਇਸ ਰੋਸ ਦੀ ਲਹਿਰ। ਸੋ ਇਸ ਅਗਲੀ ਗੱਲ ਨੂੰ ਸੁਖਜੀਤ ਸਿੰਘ ਜੀ ਤੁਹਾਡੇ ਨਾਲ ਸਾਂਝੀ ਕਰ ਰਹੇ।
ਪੱਤਰਕਾਰ ਦੋਸਤੋ, ਜਿਵੇਂ ਕਿ ਲੌਂਗੋਵਾਲ ਜੀ ਨੇ ਦੱਸਿਆ ਕਿ ਜੋ ਸਤਾਈ ਤਰੀਕ ਨੂੰ ਜਿਹੜੀ ਆ ਦੋਨੋਂ ਫੋਰਮਾਂ ਦੀ ਆਲ ਇੰਡੀਆ ਲੈਵਲ ਦੀ ਜਿਹੜੀ ਮੀਟਿੰਗ ਆਪਣੇ ਆਪਣੇ ਲੈਵਲ ਤੇ ਹੋਵੇਗੀ ਔਰ ਅਠਾਈ ਤਰੀਕ ਨੂੰ ਦੋਨਾਂ ਦੀ ਸਾਂਝੀ ਮੀਟਿੰਗ ਦੋਨਾਂ ਫੋਰਮਾਂ ਦੀ ਪੂਰੇ ਆਲ ਇੰਡੀਆ ਲੈਵਲ ਦੀ ਇਸੇ ਬਾਰਡਰ ਤੇ ਹੋਵੇਗੀ। ਔਰ ਉਸ ਦਾ ਜਿਹੜਾ ਐਲਾਨ ਆ ਉਹ ਉਨੱਤੀ ਫਰਵਰੀ ਨੂੰ ਜਿਹੜਾ ਵਾ ਅਗਲੇ ਜਿਹੜਾ ਸਾਡਾ ਪ੍ਰੋਗਰਾਮ ਦੇਣਾ ਵਾ ਮੋਰਚੇ ਨੂੰ ਸੰਬੰਧ ਵਿੱਚ ਰੱਖ ਕੇ, ਉਹ ਜਿਹੜਾ ਵਾ ਉਹ ਦਿੱਤਾ ਜਾਊਗਾ। ਔਰ ਇੱਥੇ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਿਸ ਤਰ੍ਹਾਂ ਲੌਂਗੋਵਾਲ ਜੀ ਦੱਸਿਆ ਕਿ ਪੰਜਾਬ ਸਰਕਾਰ ਇਸ ਮੁੱਦੇ ਤੇ ਬਿਲਕੁਲ ਜਿਹੜਾ ਵਾ ਫੇਲ ਹੋਈ ਆ। ਜੋ ਸ਼ੁਭਕਰਨ ਸਿੰਘ ਦਾ ਜੋ ਮਰਡਰ ਹੋਇਆ, ਕੋਲਡ ਬਲੱਡ ਮਰਡਰ ਹੋਇਆ, ਔਰ ਜੋ ਹਰਿਆਣਾ ਦੀਆਂ ਫੋਰਸਾਂ, ਜੋ ਉਹਨਾਂ ਦੇ ਗੁੰਡੇ ਸਾਡੀ ਹੱਦ ਦੇ ਵਿੱਚ ਆ ਕੇ ਸਾਡੇ ਟਰੈਕਟਰਾਂ ਨੂੰ, ਟਰਾਲੀਆਂ ਨੂੰ ਜੋ ਨੁਕਸਾਨ ਪਹੁੰਚਾ ਕੇ ਸਾਡੇ ਬਜ਼ੁਰਗਾਂ ਨੂੰ, ਔਰ ਇੱਕ ਲੜਕਾ ਜਿਹੜਾ ਪ੍ਰਿਤਪਾਲ ਸਿੰਘ ਆ, ਜੋ ਪੀਜੀਆਈ ਰੋਹਤਕ ਵਿੱਚ ਜਿਹੜਾ ਵਾ ਉਹ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਵਾ, ਉਸ ਨੂੰ ਰੈਫਰ ਕਰਨ ਵਾਸਤੇ ਪੀਜੀਆਈ ਚੰਡੀਗੜ੍ਹ ਜਿਹੜਾ ਵਾ ਹੁਣ ਹਾਈ ਕੋਰਟ ਦੇ ਸ਼ਾਇਦ ਆਦੇਸ਼ ਜਿਹੜੇ ਆ ਗਏ ਨੇ ਕਿ ਉਹ ਪੀਜੀਆਈ ਚੰਡੀਗੜ੍ਹ ਰੈਫਰ ਹੋ ਜਾਊਗਾ। ਲੇਕਿਨ ਇੱਥੇ ਪੰਜਾਬ ਸਰਕਾਰ ਬਿਲਕੁਲ ਫੇਲ ਹੋਈ ਆ ਆਪਣੇ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਕਰਨ ਵਾਸਤੇ। ਉਹ ਦੂਜੀ ਸਟੇਟ ਦੇ ਜਿਹੜੇ ਫੋਰਸਾਂ ਨੇ ਉਹ ਸਾਡੀ ਸਟੇਟ 'ਚ ਆ ਕੇ ਜਿਹੜਾ ਵਾ ਉਹ ਦੰਗਾ ਕਰਕੇ ਗਈਆਂ ਨੇ। ਸਾਡੀ ਪੰਜਾਬ ਸਰਕਾਰ ਨੂੰ ਜਿਹੜੀ ਆ ਚੇਤਾਵਨੀ ਆ ਕਿ ਉਹਨਾਂ ਦੰਗਾਕਾਰੀਆਂ ਉੱਪਰ ਜਿਹੜਾ ਵਾ ਉਹ ਬਣਦੀ ਕਾਨੂੰਨੀ ਕਾਰਵਾਈ ਦਰਜ ਕੀਤੀ ਜਾਵੇ ਔਰ ਜੋ ਸ਼ੁਭਕਰਨ ਸਿੰਘ ਦਾ ਜੋ ਮਰਡਰ ਹੋਇਆ ਵਾ ਉਹਦੀ ਵੀ ਐਫ ਆਈ ਆਰ ਦਰਜ ਹੋਵੇ। ਔਰ ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਜਿਹੜਾ ਵਾ ਉਹ ਉਨੱਤੀ ਫਰਵਰੀ ਉਨੱਤੀ ਫਰਵਰੀ ਜਿਹੜਾ ਵਾ ਅਗਲੇ ਮੋਰਚਾ ਦਿੱਤਾ ਜਾਊਗਾ। ਇੰਨੀਆਂ ਬੇਨਤੀਆਂ, ਧੰਨਵਾਦ ਜੀ।
ਅਗਲੀ ਗੱਲ। ਹਾਂਜੀ ਹਾਂਜੀ, ਚਲੋ ਜੀ ਬੁਲਾਰਾ ਜੀ।
अशोक बल्हारा जी, राष्ट्रीय संयोजक, अखिल भारतीय जाट आरक्षण संघर्ष समिति। आज पूरा देश एक गमगीन माहौल में है। एक नौजवान किसान जिसकी उम्र बाईस साल, शुभकरण,
ਕੀ ਨਾਮ?
हरियाणा पुलिस की सीधी गोली का जो शिकार होया और आज उसकी पार्थिव शरीर पटियाला के सरकारी अस्पताल राजेंद्र हॉस्पिटल में है। और बड़े दुख के साथ ये बात आप लोगों के माध्यम से सरकार और देश तक पहुंचा रहे हैं कि अब तक जिस किसान को सीधी गोली मारी गई, अब तक उन दोषी अधिकारी कर्मचारियों के खिलाफ पंजाब सरकार कोई भी एफ आई आर करने में असफल है। तो सबसे पहली आज मांग हमारी ये है, तुरंत प्रभाव से पंजाब सरकार कत्ल की एफ आई आर दर्ज करे और दोषी अधिकारी और कर्मचारियों को सजा दिलवाने का प्रबंध करे। इसी माहौल को, क्योंकि मुख्य लीडरशिप लगातार कभी हॉस्पिटल में कभी दूसरे बॉर्डर पर, बहुत से भाई जख्मी भी हैं, बहुत से साधन तोड़ दिए गए हैं किसानों के ट्रैक्टर वगैरह, और कई भाई जो बताया भाई साहब ने कि एक प्रीतपाल जी जिसकी बहुत ज़्यादा चोटें लगी हैं, उसका इलाज भी प्रॉपर नहीं हो रहा है। इन बातों को देखते हुए लीडरशिप ने एक प्रोग्राम दिया है कि इस गमगीन माहौल में सारा देश के अंदर ये शोक की लहर दौड़े और लोग इस सरकार की, केंद्र हो चाहे हरियाणा सरकार हो, इसकी करतूतों को आपस में बातचीत के माध्यम से जाने। तो इसके लिए एक तो आज चौबीस फरवरी है, आज शाम को कैंडल मार्च का कार्यक्रम रखा गया है। कल पच्चीस फरवरी को डब्ल्यू टी ओ के ऊपर दोनों जगह सेमिनार करने की बात की गई है, क्योंकि देखो हमें इतना ज्ञान नहीं होता, इसके लिए एक्सपर्ट बुलाए जाएंगे। क्योंकि डब्ल्यू टी ओ जो है उन्नीस सौ पचानवे में एक संस्था बनी थी, पूरे दुनिया का व्यापार जहां होता है इसके माध्यम से, उसमें जो क्लॉज है जो पीस के नाम से है कि डेवलपिंग कंट्रीज के लिए वो टेन परसेंट किसान के लिए रखा गया है, डेवलप्ड कंट्री के लिए वो पाँच परसेंट रखा गया है कि किसान के हित के लिए जो सब्सिडी वगैरह। तो इन बातों को और तफसील से करने के लिए उसमें एक्सपर्ट बुलाए गए हैं। तो डब्ल्यू टी ओ के ऊपर सेमिनार होगा पच्चीस ने दोनों बॉर्डर के ऊपर। छब्बीस तारीख को इस डब्ल्यू टी ओ के कारण जो हमें एम एस पी में बार बार कहा जाता है बाधा है, तो इस डब्ल्यू टी ओ के ऊपर के पुतले केंद्र सरकार के, हरियाणा सरकार के और जो कॉरपोरेट घराने जो अब तक रिटेल के अंदर हैं, सड़क के अंदर हैं, बिजली के अंदर हैं, पेस्टिसाइड्स के अंदर हैं, सीड के अंदर हैं, फर्टिलाइजर के अंदर हैं, उनका एक ही निशाना है कि हम खेत पर नजर है, जमीन पर नजर है, यानी कि मार्केटिंग कर रहे हैं, प्रोडक्शन में आना चाहते हैं ताकि ए पी एम सी एक्ट को ग्रैब कर लें कि मार्केट कमेटी में किसान की जगह फिर कॉरपोरेट जाएगा, तो किसान की दुर्गति करने का जो इन धंधा खोज रखा है उसके ऊपर इनके पुतले फूके जाएंगे, बड़े बड़े बीस बीस पच्चीस पच्चीस फुट के। सत्ताईस तारीख को दोनों फोरम की अलग अलग मीटिंग होंगी, आगे कि किस प्रकार से कार्यक्रम होगा।
अट्ठाईस तारीख को एक सांझी प्रेस कॉन्फ्रेंस होके उनतीस तारीख को आगे का कार्यक्रम डिक्लेयर किया जाएगा। और इसके अलावा मैं बताऊं, हरियाणा के अंदर जिस प्रकार से प्रशासन सरकार, कल आपने देखा होगा, आपके माध्यम से ही हमें पता चलता है यहाँ कि खेड़ी चौपटा में किस प्रकार से किसानों के साथ ज्यादती की गई। एक जगह रुके हुए थे और किसानों को धरक पकड़ भी की गई, कुछ को डिटेन अरेस्ट भी किया गया है। और इसी के रोष में इक्कीस तारीख को जो गोली खनौरी चली और जिस प्रकार से शंभू बॉर्डर पर हमारे दोनों मोर्चों के जो मुख्य लीडरशिप थी वो बिल्कुल निहत्थे थे, शांति के साथ आगे बढ़े। आप इस चीज के गवाह हो किस प्रकार से अंधाधुंध उनके ऊपर शैलिंग गोलाबारी हुई। और ये माहौल एक ऐसा माहौल इंटरनेशनल भारत पाकिस्तान के बॉर्डर पर भी नहीं होता जो आज अपनी सरकार अपने किसानों के साथ कर रही है। ये तो अंग्रेज सरकार को भी भुला बैठी है। अब किसानों के ऊपर इस तरह का माहौल बड़ा, जो ड्रोन चल रहे हैं, बैरिकेटिंग कर रही है, कंटीले तार लगाए जा रहे हैं, आंसू गैस चल रही है, बुलेट चल रही है, रबड़ की बुलेट चल रही है, लगातार ऐसा माहौल बनाया जा रहा है। इस तरह अंतर्राष्ट्रीय बॉर्डर पर भी नहीं है। इसी की एवज में इक्कीस तारीख ने हमारे वहां रोहतक के अंदर धरना चल रहा है टिटोली गांव में, और वहां फिर इसके रोष के लिए बाईस तारीख को खापों की पंचायत हुई और उन्होंने बिल्कुल ऐलान किया है कि हम अपने किसान जो ये दोनों साझा मोर्चा है, के एम एम और एस के एम नॉन पॉलिटिकल, तो इनको फॉलो करने के लिए शंभू बॉर्डर से जो कॉल आएगी उस आदेश का पालन करेंगे और बिल्कुल जत्थेबंदियों की साथ है खाप। फिर उसके बाद दादरी जिले की खापें, हम आदरणीय बलवंत सिंह नंबरदार जी जो फोगाट खाप के प्रधान हैं, उन्होंने बहुत बड़ा रोष प्रकट किया और साथ ही टिटोली में जो ऑलरेडी धरना था रोहतक के अंदर, दूसरा धरना हिसार के अंदर जो बास में चल रहा था, और नंबरदार जी ने बलवंत ने ये घोषणा की, तीसरा धरना दादरी में शुरू कर दिया, चौथा धरना सब डिवीजन बालडा में शुरू कर दिया है और खेड़ी चौपटा में आपके सामने कई दिन से धरना चल रहा है, जिस पर जोर जबरदस्ती कल सरकार के द्वारा की गई, उसकी हम कड़े शब्दों में निंदा करते हैं और बहुत बड़ा रोष फैल गया जिस प्रकार वहां कल जाती हुई है। और खटखट टोल पर भी धरना चालू हो चुका है। इस प्रकार से हम आपके माध्यम से एक ही बात करना चाहेंगे, पिछली बार भी यही बॉर्डर थे, खनौरी बॉर्डर और शंभू बॉर्डर, पच्चीस नवंबर को पंजाब का किसान आया था, हरियाणा का किसान छब्बीस तारीख से उनके साथ चल पड़ा था और कुंडली और टीकरी बॉर्डर पहुंचे थे। अब भी भले ही जबरदस्ती की जा रही है, यहाँ पता लगता है अम्बाड़ा के जो सक्रिय कार्यकर्ता यूनियन के हैं उनके घरों पर पैरामिलिट्री फोर्स भी दबिश दे रही है, ट्रैक्टरों को रोड के ऊपर नहीं चढ़ने दिया जा रहा। इस प्रकार तमाम जो जाति हो रही, तो समाज के अंदर बहुत भारी रोष है और उन्होंने ऐलान कर दिया कि बिल्कुल जैसे ही ट्रैक्टर आगे बढ़ेंगे हम अपने भाइयों के साथ दिल्ली जाएंगे। और दूसरा, आपके माध्यम से मैं हाथ जोड़कर एक अपील करता हूं, आज चाहे किसी ने शुरू किया, शुरुआत किसी ने की, किसी फोरम ने की, किसी मोर्चे ने की, परंतु एमएसपी कर्जा माफी के लिए, सी टू प्लस फिफ्टी के लिए, डब्ल्यूटीओ के खिलाफ, जमीन अधिग्रहण के खिलाफ, कर्जा माफी के लिए ये शुरुआत की है। तो कोई भी संगठन है, चाहे एसकेएम है या एसकेएम से कोई बाहर है, सभी जत्थेबंदियों से हाथ जोड़ करके अपील है, ये आंदोलन किसी आदमी का नहीं है, ये किसानों का है। एमएसपी कर्जा माफी सी टू फिफ्टी के लिए है। इसमें उधर या इधर की बात न करके जो हमारा भाई शुभकर्ण ने इसके लिए अपनी जान दे दी, उस बात को सिर आंखों पर रख करके इस आंदोलन में तमाम साथी जहां भी हैं उन तुरंत प्रभाव से दल बल के साथ हिस्सेदारी करें और ताकि हम ये बैरिकेड सरकार हटाने पर मजबूर हो जाए और हम दिल्ली पहुंचकर अपनी बात रखें। धन्यवाद।
ਸਿੰਘ ਸਾਹਿਬ
धन्यवाद लोंगोवाल साहब।
ਸ਼ਾਰਟ।
आज एक महान संत की जयंती है, संत शिरोमणि गुरु रविदास की। सबसे पहले आपके माध्यम से सबको उसकी हार्दिक बधाई। उनका एक वचन था कि ऐसा चाहूं राज मैं मिले सबन को अन्न, छोट बड़ सम बसे रैदास रहे प्रसन्न। आप सब जानते हैं हरियाणा, पंजाब और भारत का किसान कमेरा जो रोटी है उसको तिजोरी में बंद होने से रोकने की लड़ाई लड़ रहा है। लेकिन हरियाणा के किसानों को पता नहीं कि कब वो खेत खलिहान में बैठा अपने हक अधिकार की मांग करता करता अपराधी बन गया, राष्ट्र का राष्ट्र की सुरक्षा के लिए खतरा बन गया। आज हरियाणा के माहौल ऐसे हैं कि एनएसए जैसा कानून जो राष्ट्रीय सुरक्षा के लिए है वो एजेंसियों के हरियाणा की जो है उनके हाथ का खिलौना बन गया। कब उसको लगा दें, कब उसको हटा लें, किन परिस्थितियों पर वो कानून लगाया जाता है ये हमें पता ही नहीं चलता कि हरियाणा में कानून का शासन है या नहीं। हरियाणा में बॉर्डर की तरफ जहां किसान संघर्ष कर रहे हैं, चाहे वो शंभू टोल है, खिनौरी टोल है, उसकी तरफ लेकर ट्रैक्टर जाना किसान के लिए अपराध कब से अपराध की श्रेणी में आ गया। दिल्ली की तरफ ट्रैक्टर झंडा लगाकर लेकर जाना कब से अपराध की श्रेणी में आ गया। ये हरियाणा के पंजाब के किसान कमेरे ने समझ लिया कि सरकार जो रोटी का तिजोरी का तिजोरी में बंद करके व्यापार करना चाहती है और जो किसानों के हक हकूक अधिकार हैं उनको दबाना चाहती है। आइन को सही मायनों में खत्म करने का काम, घोषित आपातकाल का काम हरियाणा में किया गया। पंजाब में सरकार कानून के शासन के हिसाब से कार्रवाई नहीं करती। एक व्यक्ति की, एक किसान की, किसान के बेटे की गोली से हत्या होती है, इससे कोई इनकार नहीं किया कर, कर सकता। उसका पोस्टमार्टम हॉस्पिटल में गया, क्या उस पर प्राथमिकी दर्ज नहीं बनती? क्या जांच नहीं बनती? क्या किसान के बेटे को इंसाफ देना नहीं बनता? क्या ये जांच नहीं की जानी चाहिए कि गोली किसने चलाई, किसके आदेश से चली और अगर गलत चली कितनी फोर्सेस यूज की जा सकती हैं आंदोलन में अपने नागरिकों के खिलाफ? वो सारा मामला पंजाब सरकार को देखना है, वो भी देखने में विफल है। एक और बात आपके माध्यम से साझा करना चाहूंगा कि जो ये हमारे ऊपर टीयर गैस गेरी गई, फेंकी गई किसानों के ऊपर सीधे बॉडी पर, चाहे उसके ड्रोन के माध्यम से या सीधे। इसमें जो गैसें हैं उसका प्रभाव हमें नजर आ रहा है किसानों के ऊपर, उनको सांस लेने में दिक्कत है और अटैक से हमारे कुछ किसानों की मौत हो गई। ये जांच का विषय है कि कहीं उस गैस के प्रभाव से जो स्थितियां पैदा हो रही हैं उससे तो हमारे जो किसान साथी आंदोलन पे, चाहे इस बॉर्डर पे हैं या दूसरे बॉर्डर पे हैं, उनकी उनकी मौत उस कारण से तो नहीं हो रही। इसके लिए भी हरियाणा सरकार को जवाब देना होगा, क्योंकि जनेवा कन्वेंशन जो अंतर्राष्ट्रीय है उसके मुताबिक जैसा हमारी जानकारी में आया उसको आप बॉर्डर पर जहां दूसरे देश की फोर्सेस होती हैं वहां भी इस्तेमाल करने पर रोक है। तो किन हालातों में हरियाणा सरकार ने अपने नागरिकों के ऊपर उनको इस्तेमाल किया? और हरियाणा में कल जो जोर जबरदस्ती जुल्म हरियाणा में हुआ, जो किसान शांतिपूर्वक ट्रैक्टर लेकर जी टी रोड से, हाईवे से अपने किसान साथियों के समर्थन में जा रहे थे, वो किस कानून के तहत अपराध है कि हरियाणा में आप ट्रैक्टर लेकर सड़क से अपना दुख दर्द साझा नहीं कर सकते? एक और महत्वपूर्ण, किसान नेताओं ने यह महसूस किया कि हमारी जो एम एस पी की लड़ाई है उसको ना देने में सबसे बड़ी अड़चन और बाधा क्या है, तो वो ये समझ में आया कि जो डब्ल्यू टी ओ विश्व व्यापार संगठन है, भारत के पास उसकी सदस्यता है, वो एक बड़ा कारण है, बड़ी अड़चन उसमें है और उसके लिए जो भारत उसकी सदस्यता है उससे कैसे बाहर आए, उसके लिए कल कन्वेंशन होगी और एक जागृति अभियान हरियाणा, पंजाब और देश के किसानों के बीच इस मुद्दे को लेकर चलाया जाएगा, चाहे वो सेमिनार हो या डब्ल्यू टी ओ का पुतला फूंकना हो। और जो बड़ी कॉल मीटिंग करने के बाद उनतीस तारीख को दी जाएगी। किसान दिल्ली जाना चाहता है, सरकार ने रोक रखा है, बैरिकेड खोल दे, हम शांतिपूर्वक दिल्ली चले जाएं, देश के प्रधानमंत्री से जवाब मांग लें, उनके वायदों के बारे में सवाल जवाब कर लें। हमारी ये मांग है, या हमें दिल्ली जाने की जरूरत नहीं, हम अपने खेत खलिहान में अच्छे हैं अपने परिवार के साथ। हमारी जो मांगे हैं यहीं बैठे सरकार मान ले, तब भी उसका स्वागत है। धन्यवाद।
ਹਾਂਜੀ,
लोंगोवाल साहब, क्या दिल्ली कूच का ऐलान अभी भी जारी है?
ਇੱਕ ਇੱਕ ਇੱਕ
चलो कोई नहीं, करो चलो। दिल्ली कूच का ऐलान अभी भी है आपका, या यहीं पर पक्का मोर्चा लगेगा जैसा हमने सिंघू बॉर्डर पर देखा था, या क्या आगे करने जा रहे हैं हम लोग?
ਦੇਖੋ, ਹਾਲੇ ਉਨੱਤੀ ਤਰੀਕ ਤੱਕ ਅਗਲਾ ਜਿੰਨਾ ਚਿਰ ਅਸੀਂ ਐਲਾਨ ਨਹੀਂ ਕਰਦੇ, ਦਿੱਲੀ ਜਾਣ ਦਾ ਸਾਡਾ ਪਲਾਨ ਬਿਲਕੁਲ ਉਸੇ ਤਰ੍ਹਾਂ ਸਟੈਂਡ ਕਰਦਾ ਹੈ। ਜਿਹੜੇ ਆ ਕੁਝ ਦਿਨ ਅਸੀਂ ਸਦਮੇ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਪ੍ਰੋਗਰਾਮ ਉਲੀਕਿਆ, ਕਿਉਂਕਿ ਇੱਕ ਪਾਸੇ ਸਾਡੇ ਉਹ ਜਵਾਨ ਪੁੱਤ ਜਿਹੜਾ ਬਾਈ ਸਾਲ ਦਾ ਗੋਲੀ ਮਾਰ ਕੇ ਸ਼ਹੀਦ ਕਰਤਾ, ਉਹਦੀ ਡੈੱਡ ਬੋਡੀ ਹਸਪਤਾਲ ਦੇ ਵਿੱਚ ਪਈ ਹੈ, ਤੇ ਨਾਲ ਦੀ ਨਾਲ ਅੱਜ ਇੱਕ ਘਟਨਾ ਹੋਰ ਐਕਸੀਡੈਂਟ ਨਾਲ, ਗੁਰਜੰਟ ਸਿੰਘ ਐਕਸੀਡੈਂਟ ਨਾਲ ਜਿਹੜਾ ਤੇਈ ਸਾਲ ਤੇਤੀ ਸਾਲ ਦੀ ਉਮਰ ਦੇ ਵਿੱਚ ਨੌਜਵਾਨ ਹੋਰ ਸੀ ਜਿਹਦੀ ਅੱਜ ਮੌਤ ਹੋ ਗਈ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ, ਹੁਣੀ ਥੋੜਾ ਸਮਾਂ ਪਹਿਲਾਂ ਖਬਰ ਮਿਲੀ ਹੈ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਜਿਹੜਾ ਮਸਲਾ ਹੈ, ਪਹਿਲਾਂ ਅਸੀਂ ਉਹ ਸ਼ੁਭ ਕਰਨ ਵਾਲੀ ਸਾਰੀ ਘਟਨਾ ਨੂੰ ਦੁੱਖ ਦੇ ਤੌਰ ਤੇ ਮੰਨਦੇ ਹੋਏ ਉਸ ਮਸਲੇ ਨੂੰ ਸੋਲਵ ਕਰਨ ਵਾਸਤੇ ਕੁਝ ਦਿਨ ਅਸੀਂ ਵਿਚਾਰ ਚਰਚਾ ਕਰਨ ਵਾਸਤੇ ਰੱਖੇ ਹੈ। ਦਿੱਲੀ ਜਾਣ ਦੀ ਹਾਲੇ ਕਾਲ ਸਾਡੀ ਉਸੇ ਤਰ੍ਹਾਂ ਸਟੈਂਡ ਕਰਦੀ ਹੈ। ਅਗਲਾ ਪ੍ਰੋਗਰਾਮ ਅਸੀਂ ਉਨੱਤੀ ਤਰੀਕ ਨੂੰ ਐਸੇ ਤਰ੍ਹਾਂ ਹੀ ਪ੍ਰੈਸ ਕਾਨਫਰੰਸ ਕਰਕੇ, ਵਿਚਾਰ ਵਟਾਂਦਰਾ ਕਰਕੇ ਪੂਰੇ ਦੇਸ਼ ਦੇ ਕਿਸਾਨਾਂ ਨਾਲ ਫਿਰ ਐਲਾਨ ਕਰਾਂਗੇ।
ਆਪਾਂ ਸ਼ੁਭਕਰਨ ਦੀ ਗੱਲ ਤਾਂ ਕਰਦੇ ਹਾਂ ਸ਼ਹੀਦ ਜੀ ਦੀ ਵੀ ਉਹਨਾਂ ਦੇ ਕਰਕੇ ਤੁਸੀਂ ਉਨੱਤੀ ਤਰੀਕ ਰੱਖਿਆ, ਪਰ ਤੇਰਾਂ, ਸਤਾਰਾਂ, ਇੱਕੀ, ਚੌਵੀ, ਫਿਰ ਉਨੱਤੀ, ਇਹਦੇ ਕਰਕੇ ਲੱਗ ਨਹੀਂ ਰਿਹਾ ਆਪਾਂ ਨੂੰ ਵੀ ਜਿਹੜੇ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਸੀਗੇ ਉਹ ਘਟਦੇ ਨਜ਼ਰ ਆ ਰਹੇ ਨੇ ਆਪਾਂ ਨੂੰ?
ਦੇਖੋ, ਵਿੱਚ ਪ੍ਰੋਗਰਾਮ ਆ ਗਿਆ, ਸ਼ਾਇਦ ਤੁਸੀਂ ਸਮਝੇ ਨਹੀਂ ਮੇਰੀ ਗੱਲ। ਡਬਲਯੂ ਟੀ ਓ ਅਸਲੇ ਸਾਰੀ ਸਮੱਸਿਆ ਦੀ ਜੜ ਹੈ, ਜਿਹਦੇ ਕਰਕੇ ਕੇਂਦਰ ਸਰਕਾਰ ਉਹ ਡਬਲਯੂ ਟੀ ਓ ਦੀਆਂ ਨੀਤੀਆਂ ਨੂੰ ਮੰਨ ਕੇ ਹੀ ਸਾਡੇ ਕਿਸਾਨਾਂ ਦੀ ਦੁਸ਼ਮਣ ਬਣੀ ਹੋਈ ਹੈ ਤੇ ਹੇਠਲੀਆਂ ਸਰਕਾਰਾਂ ਵੀ। ਜੇ ਉਹ ਬਿਮਾਰੀ ਦੀ ਜੜ ਨੂੰ ਫੜਨਾ ਹੈ ਤਾਂ ਪਹਿਲਾਂ ਲੋਕਾਂ ਨੂੰ ਚੇਤਨ ਕਰਨਾ ਪੈਣਾ, ਜਿਹਦੇ ਕਰਕੇ ਕਨਵੈਨਸ਼ਨ ਕਰ ਰਹੇ ਹਾਂ। ਬਿਮਾਰੀ ਦਾ ਇਲਾਜ ਕਿੱਥੋਂ ਹੈ? ਉਹ ਇਲਾਜ ਕਨਵੈਨਸ਼ਨ ਚੋਂ ਲੱਭਣਾ ਹੈਗਾ ਤੇ ਨਾਲ ਦੀ ਨਾਲ ਪੂਰੀ ਦੁਨੀਆ ਨੂੰ ਦੱਸਣਾ ਵੀ ਮੋਦੀ ਦਾ ਸਿੱਧਾ ਅਟੈਕ ਕਰਨ ਵਾਲਾ ਇੱਕ ਹੱਥ ਠੋਕਾ ਬਣਿਆ ਹੋਇਆ ਦੇਸ਼ ਦਾ ਪ੍ਰਧਾਨ ਮੰਤਰੀ ਤੇ ਖੱਟਰ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਹੈ, ਤੇ ਪਰਦੇ ਦੇ ਪਿੱਛੇ ਬੈਠੇ ਨੇ ਜਿਹੜੇ ਅਸਲੀ ਦੁਸ਼ਮਣ ਨੇ ਲੁਕੇ ਹੋਏ, ਉਹਨਾਂ ਦੇ ਦਿਓ ਕੱਦ ਇੱਥੇ ਜਿਹੜੇ ਬੁੱਤ ਬਣਾਵਾਂਗੇ, ਵੱਡੇ ਪੁਤਲੇ ਬਣਾਵਾਂਗੇ। ਉਹ ਪ੍ਰੋਗਰਾਮ ਹੀ ਹੈ ਇੱਕ। ਇੱਕ ਪਾਸੇ ਰੋਸ ਦੇ ਦਿਨ ਵੀ ਨੇ, ਇੱਕ ਪਾਸੇ ਉਹ ਸਾਡਾ ਪ੍ਰੋਟੈਸਟ ਹੋਏਗਾ ਪੂਰਾ ਜਿਹੜਾ ਕੇਂਦਰ ਸਰਕਾਰ ਵਿਰੁੱਧ ਵੀ ਤੇ ਡਬਲਯੂ ਟੀ ਓ ਦੇ ਵਿਰੁੱਧ ਵੀ।
ट्रैक्टर मार्च को लेकर भी अपडेट दे दीजिए। जो ट्रैक्टर मार्च की बात जो कही जा रही है एस के एम की, हालांकि जैसा कि आप लोगों ने कहा था कॉल है, तो उसको लेकर आपकी तरफ से अभी क्या अपडेट है? क्या शामिल होने जा रहे हैं, नहीं होने जा रहे हैं?
ਦੇਖੋ, ਦੇਸ਼ ਦੇ ਕਿਸਾਨਾਂ ਨੂੰ ਜਿਨ੍ਹਾਂ ਨੂੰ ਐਸਕੇਐਮ ਨੇ ਕਾਲ ਦਿੱਤੀ ਹੈਗੀ ਹੈ, ਉਹਨਾਂ ਨੂੰ ਵੀ ਮੰਨਣਗੇ ਕਿਸਾਨ, ਜਾਣਗੇ ਉਧਰਲੇ ਪਾਸੇ ਵੀ। ਪਰ ਅਸੀਂ ਜਿਹੜਾ ਪ੍ਰੋਟੈਸਟ ਲਿਖਿਆ ਉਹ ਇਹਨਾਂ ਬਾਰਡਰਾਂ ਦੇ ਉੱਤੇ ਵੀ ਲਿਖਿਆ ਤੇ ਡਬਲਯੂ ਟੀ ਓ ਦੇ ਪੁਤਲੇ ਬਣਾ ਕੇ ਪਿੰਡ-ਪਿੰਡ ਫੂਕਣ ਦਾ ਫੈਸਲਾ ਵੀ ਕੀਤਾ ਹੈਗਾ ਕਿ ਸਾਰੇ ਪਿੰਡਾਂ ਦੇ ਵਿੱਚ ਸਵੇਰ ਤੋਂ ਲੈ ਕੇ ਫੂਕੇ ਜਾਣ। ਜਿਹੜਾ ਇਹ ਬਾਰਡਰਾਂ ਤੇ ਹੈ, ਲਗਭਗ ਦੋ ਢਾਈ ਵਜੇ ਤੋਂ ਬਾਅਦ ਅਸੀਂ ਇਹ ਪੁਤਲੇ ਫੂਕਾਂਗੇ।
ਲੌਂਗੋਵਾਲ ਸਾਹਿਬ, ਜਿਹੜਾ ਕ- ਅੰਦੋਲਨ ਨੂੰ ਮਜ਼ਬੂਤ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਲੜਾਈ ਕਿਸਾਨ ਦੀ ਹੈ, ਕਿਸੇ ਜਥੇਬੰਦੀ ਦੀ ਨਹੀਂ, ਅੰਦੋਲਨ ਕਿਸੇ ਜਥੇਬੰਦੀ ਦਾ ਨਹੀਂਗਾ। ਚੜੂਨੀ ਸਾਹਿਬ ਹੋਰਾਂ ਵੱਲੋਂ ਜਿਹੜਾ ਹੱਥ ਵਧਾਇਆ ਗਿਆ, ਅੱਗੇ ਮੀਟਿੰਗ ਦਾ ਦੌਰ ਚੱਲੇਗਾ, ਕਿੱਥੋਂ ਤੱਕ ਗੱਲ ਪਹੁੰਚੀ ਹੈ ਕਿ ਚੜੂਨੀ ਸਾਹਿਬ ਵੀ ਸਾਥ ਦੇਣਗੇ ਹੁਣ ਇਸ ਅੰਦੋਲਨ ਦਾ?
ਦੇਖੋ, ਇਹ ਦੋਨੇ ਮੋਰਚਿਆਂ ਦੇ ਵੱਲੋਂ ਕਦੇ ਨਹੀਂ ਕਿਹਾ ਗਿਆ ਵੀ ਜਦੋਂ ਵੀ ਕੋਈ ਸਾਡੇ ਨਾਲ ਗੱਲਬਾਤ ਕਰਨੀ ਚਾਹੂਗਾ ਅਸੀਂ ਨਹੀਂ ਕਰਦੇ। ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲਬਾਤ ਮੇਰੇ ਧਿਆਨ ਦੇ ਵਿੱਚ ਤਾਂ ਨਹੀਂ ਹੈ। ਜੇ ਦੋਨੇ ਮੋਰਚਿਆਂ ਦੀ ਮੀਟਿੰਗ ਦੇ ਵਿੱਚ ਕੋਈ ਜਥੇਬੰਦੀਆਂ ਪਹੁੰਚ ਕਰਨਗੀਆਂ ਗੱਲਬਾਤ ਕਰਨ ਲਈ ਤਾਂ ਵਿਚਾਰ ਲਾਂਗੇ, ਅਗਲੀ ਗੱਲ ਤਾਂ ਫੇਰ ਹੀ ਦੱਸ ਸਕਦੇ ਹਾਂ।
ਉਹਦੇ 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 ਵਾਸਤੇ ਦੋਨਾਂ ਫੋਰਮਾਂ ਨੇ ਕਮੇਟੀ ਬਣਾ ਰੱਖੀ ਆ ਕਿ ਜੋ ਵੀ ਸਾਡੇ ਨਾਲ ਰਾਬਤਾ ਕਾਇਮ ਕਰੂਗਾ, ਉਹ ਕਮੇਟੀ ਦੇ ਨਾਲ ਗੱਲਬਾਤ ਕਰਕੇ ਜੋ ਸਾਡੇ ਦਾਇਰੇ ਦੇ ਵਿੱਚ ਸਾਡੇ ਅਸੂਲਾਂ ਦੇ ਹਿਸਾਬ ਨਾਲ ਆਊਗਾ, ਉਹ ਇਸ ਮੋਰਚੇ ਸ਼ਾਮਲ ਹੋ ਸਕਦਾ।
ਐਸਕੇਐਮ
ਦੀ ਛੇ ਮੈਂਬਰੀ ਕਮੇਟੀ ਬਣਾਈ ਗਈ ਪਰਸੋਂ, ਕੀ ਉਹਨਾਂ ਚੋਂ ਕਿਸੇ ਨੇ ਤੁਹਾਡੇ ਨਾਲ ਤੁਹਾਡੇ ਸੰਪਰਕ ਕੀਤਾ?
ਰਾਬਤਾ
ਫਿਲਹਾਲ ਉਹਨਾਂ ਰਾਬਤਾ ਕਾਇਮ ਕੀਤਾ ਨਹੀਂ। ਜਦੋਂ ਵੀ ਸਾਡੇ ਨਾਲ ਰਾਬਤਾ ਕਾਇਮ ਕਰਨਗੇ, ਜੋ ਵੀ ਦਾ ਰਿਜ਼ਲਟ ਆਊਗਾ ਤੁਹਾਨੂੰ ਦੱਸਿਆ ਜਾਊਗਾ।
ਲੌਂਗੋਵਾਲ ਸਾਹਿਬ, ਪੰਜਾਬ ਸਰਕਾਰ ਦੇ ਵੱਲੋਂ ਤਾਂ ਕਿਹਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਬਕਾਇਦਾ ਤੌਰ ਤੇ। ਪਤਾ ਲੱਗਾ ਸੀ ਕਿ ਐਸਐਸਪੀ ਸਾਹਿਬ ਸ਼ਾਇਦ ਬਠਿੰਡੇ ਦੇ ਸੀ ਜਾਂ ਕੋਈ ਸੀ, ਉਹਨਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਕਰ ਸਕਦੇ, ਕਿਉਂਕਿ ਫਿਰ ਜੇ ਅਸੀਂ ਉਹਨਾਂ ਦੇ ਡੀਜੀਪੀ ਤੇ ਜਾਂ ਕਿਸੇ ਅਧਿਕਾਰੀ ਤੇ ਮਾਮਲਾ ਦਰਜ ਕਰਾਂਗੇ ਤਾਂ ਫਿਰ ਉਹ ਸਾਡੇ ਤੇ ਵੀ ਕਰਨਗੇ, ਜਾਣੀ ਫਿਰ ਇਹ ਇਹ ਇਸ ਤਰ੍ਹਾਂ ਦੇ ਨਾਲ ਉਹਨਾਂ ਦੀ ਜਿਹੜੀ ਹੈ ਉਹ ਵਾਰ ਸ਼ੁਰੂ ਹੋ ਜਾਣੀ ਹੈ। ਇਹ ਐਗਜ਼ੈਕਟ ਐਗਜ਼ੈਕਟ ਹੈ ਕੀ ਹੈ, ਤੁਸੀਂ ਦੱਸੋਗੇ? ਤੁਹਾਡੇ ਕੋਲ ਜਾਣਕਾਰੀ।
ਅਸਲ ਦੇਖੋ, ਜਾਣਕਾਰੀ ਜਿਹੜੀ ਤੁਸੀਂ ਸਾਂਝੀ ਕੀਤੀ ਹੈ, ਮੁੱਖ ਮੰਤਰੀ ਦੇ ਟਵੀਟ ਦੇ ਵਿੱਚ ਇੱਕ ਪਿੱਛੇ ਲਾਈਨ ਹਲਕੀ ਜਿਹੀ ਜ਼ਰੂਰ ਸੀਗੀ ਵੀ ਕਾਰਵਾਈ ਵੀ ਕੀਤੀ ਜਾਊਗੀ ਕਾਨੂੰਨੀ ਤੌਰ ਤੇ, ਪਰ ਮੈਂ ਸਮਝਦਾ ਇਹ 'ਚ ਦੇਰੀ ਕਿਉਂ? ਜੇ ਕਰ ਉਸ ਦੇ ਸਾਡੇ ਨੌਜਵਾਨ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੈ, ਉਹਦੇ ਚਸ਼ਮਦੀਦ ਗਵਾਹ ਸਾਡੇ ਕੋਲ ਹੈ, ਤੇ ਐਫ ਆਈ ਆਰ ਦਰਜ ਕਰਨ ਦੇ ਵਿੱਚ ਦਿੱਕਤ ਕੀ ਹੈ? ਜੇ ਦਿੱਕਤ ਹੈ ਤਾਂ ਇਹਦਾ ਮਤਲਬ ਪ੍ਰੈਸ਼ਰ ਮੰਨ ਰਹੀ ਹੈ ਪੰਜਾਬ ਸਰਕਾਰ ਕੇਂਦਰ ਸਰਕਾਰ ਦਾ। ਸਾਫ਼-ਸਾਫ਼ ਹੈ ਵੀ ਇੱਕ ਕਾਤਲ ਹੋਇਆ ਨੌਜਵਾਨ, ਉਹਦਾ ਇਹ ਸਾਰਿਆਂ ਦੇ ਸਾਹਮਣੇ ਹੋਇਆ ਕਤਲ ਹੈ, ਕੋਈ ਜਾ ਕੇ ਪੁਲਿਸ ਨਾਕੇ ਦੇ ਵਿੱਚ ਨਹੀਂ ਹੋਇਆ। ਲਗਭਗ ਉਹ ਤੀਹ ਪੈਂਤੀ ਕਰਮਾਂ ਦਾ ਮਿਣਿਆ ਤਾਂ ਹੈ ਨਹੀਂ, ਲਗਭਗ ਇੰਨਾ ਫਾਸਲਾ ਹੋਊਗਾ। ਖੜੇ ਨੌਜਵਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਤੇ ਉਸ ਦਾ ਐਫ ਆਈ ਆਰ ਦਰਜ ਹੋਵੇ, ਉਸ ਤੋਂ ਬਾਅਦ ਪੜਤਾਲ ਕਰ ਸਕਦੇ ਹਨ ਸਰਕਾਰਾਂ।
ਪੰਜਾਬ ਪੁਲਿਸ ਨੇ ਜਵਾਬ ਦਿੱਤਾ ਇਸ ਤੇ? ਮੇਰਾ ਸਵਾਲ ਇਹ ਸੀਗਾ ਕਿ ਪੰਜਾਬ ਪੁਲਿਸ ਨੇ ਕਿਹਾ ਕਿ ਸਾਡੇ ਵੱਸ ਨਹੀਂ, ਅਸੀਂ ਕਰ ਨਹੀਂ ਸਕਦੇ।
ਦੇਖੋ, ਜਵਾਬ ਹੀ ਹੈ, ਜਦੋਂ ਇੱਕ ਪਾਸੇ ਸਰਕਾਰ ਕਹਿ ਰਹੀ ਹੈ, ਉੱਪਰੋਂ ਮੁੱਖ ਮੰਤਰੀ ਟਵੀਟ ਹੈ, ਦੂਜੇ ਪਾਸੇ ਗੱਲਬਾਤ ਦੇ ਵਿੱਚ ਪੰਜਾਬ ਦੇ ਜਿਹੜੇ ਅਧਿਕਾਰੀ ਗੱਲਬਾਤ ਕਰਨ ਲਈ ਪੁੱਜੇ ਸਨ, ਸਾਡੇ ਡੈਪੂਟੇਸ਼ਨਾਂ ਨਾਲ ਗੱਲਬਾਤ ਕੀਤੀ ਸੀਗੀ ਸ਼ੁਭਕਰਮਨ ਦੇ ਮਸਲੇ ਨਾਲ ਜੋੜ ਕੇ, ਜਿਨ੍ਹਾਂ ਨੇ ਮੁਆਵਜ਼ੇ ਵਾਲੀ ਗੱਲ ਨੂੰ ਪ੍ਰਵਾਨ ਕੀਤਾ, ਨੌਕਰੀ ਵਾਲੀ ਨੂੰ ਕੀਤਾ, ਉਹ ਇੱਕ ਵਾਰੀ ਇਹ ਕਹਿ ਕੇ ਗਏ ਕਿ ਇਹ ਕਾਨੂੰਨੀ ਕਾਰਵਾਈ ਹੈ ਜਿਹੜੀ, ਇਹ ਵੀ ਅਸੀਂ ਅਮਲ 'ਚ ਲੈ ਕੇ ਆਉਨੇ ਆ, ਜੋ ਬਿਆਨ ਲਿਖਾਉਣੇ ਨੇ ਲਿਖਾ ਦਿਓ। ਉਸ ਤੋਂ ਬਾਅਦ ਜਾ ਕੇ ਚੁੱਪ ਹੋ ਕੇ ਬਦਲ ਗਏ। ਤਾਂ ਇਹ ਤਾਂ ਸਾਫ਼ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਜੇ ਦਬਾਅ ਹੈ ਤਾਂ ਹੀ ਨਹੀਂ ਉਹ ਐਫ ਆਈ ਆਰ ਲਾਂਚ ਹੋ ਰਹੀ। ਪਰ ਅਸੀਂ ਇਸ ਗੱਲ ਲਈ ਸਪਸ਼ਟ ਦੱਸਣਾ ਚਾਹੁੰਦੇ ਹਾਂ, ਪਰਿਵਾਰ ਵੀ ਕੱਲ ਮੀਡੀਆ ਦੇ ਸਾਹਮਣੇ ਸਪਸ਼ਟ ਦੱਸ ਗਿਆ ਕਿ ਕਿ ਅਸੀਂ ਓਨਾ ਚਿਰ ਉਸ ਦਾ ਪੋਸਟਮਾਰਟਮ ਵੀ ਨਹੀਂ ਕਰਾਵਾਂਗੇ, ਉਹਦਾ ਸੰਸਕਾਰ ਵੀ ਨਹੀਂ ਕਰਾਂਗੇ, ਜਿੰਨਾ ਚਿਰ ਇਹ ਅਸਲੀ ਕਾਤਲ ਨੇ ਜਿਹੜੇ, ਜਿਨ੍ਹਾਂ ਨੇ ਸਾਡੇ ਟਰੈਕਟਰ ਤੋੜਤੇ, ਜਿਨ੍ਹਾਂ ਨੇ ਸਾਡੇ ਨੌਜਵਾਨ ਕੁੱਟ-ਕੁੱਟ ਕੇ ਬੋਰੀਆਂ 'ਚ ਪਾ ਕੇ ਆਪਦੇ ਰਾਜ ਦੇ ਵਿੱਚ ਚੁੱਕ ਕੇ ਲੈ ਗਏ, ਤੇ ਨਾਲ ਦੀ ਨਾਲ ਇੱਥੋਂ ਤੱਕ ਸ਼ਰਮਨਾਕ ਜਿਹੜੀ ਪੂਰੀ ਦੁਨੀਆ ਦੇ ਵਿੱਚ ਮੈਂ ਅਜੇ ਤੱਕ ਇਹ ਘਟਨਾ ਨਹੀਂ ਸੁਣੀ ਕਿ ਕੋਈ ਮੈਡੀਕਲ ਦਵਾਈਆਂ ਦੀ ਉੱਥੇ ਸੇਵਾ ਕਰ ਰਿਹਾ ਹੋਵੇ ਸੇਵਾਦਾਰ, ਉਹਦੀਆਂ ਦਵਾਈਆਂ ਨੂੰ ਖਿਲਾਰ ਦੇਣਾ, ਉਹਨਾਂ ਨੂੰ ਚੁੱਕ ਕੇ ਲੈ ਜਾਣਾ, ਇਦੋਂ ਮਾੜੀ ਗੱਲ ਕੀ ਹੋ ਸਕਦੀ ਹੈ ਸਾਡੇ ਲਈ? ਸਾਡੀਆਂ ਰਾਜ ਸਰਕਾਰਾਂ ਇੰਨੀਆਂ ਗਿਰ ਚੁੱਕੀਆਂ ਨੇ।
लोचोवाल साहब, तेरह तारीख को आंदोलन शुरू हुआ था, आज बारहवां दिन है और चार दिन अभी और इंतजार करना है। तो किसानों को एकजुट रखना कितनी बड़ी चुनौती है किसान नेताओं के लिए, क्योंकि पहले के मुकाबले संख्या तो घटी है किसानों की।
ਦੇਖੋ, ਕਿਸਾਨ ਮੈਂ ਸਕਦਾ ਮੈਂ ਸਮਝਦਾ ਜਿਹੜੀ ਸੰਖਿਆ ਨਹੀਂ ਘਟੀ, ਅੰਦੋਲਨ ਵੱਡਾ ਹੋ ਰਿਹਾ। ਤੁਸੀਂ ਦੇਖੋ, ਡੱਬਵਾਲੀ ਬਾਰਡਰ ਤੇ ਵੀ ਕਿਸਾਨ ਆਪ ਮੁਹਾਰੇ ਆ ਕੇ ਬੈਠ ਰਹੇ ਆ। ਇਸੇ ਤਰ੍ਹਾਂ ਹੀ ਹਰਿਆਣੇ ਬਾਰੇ ਜਾਣਕਾਰੀ ਦੇ ਕੇ ਗਏ ਨੇ। ਕੱਲ ਹਰਿਆਣੇ ਦੇ ਕਿਸਾਨਾਂ ਨੇ ਜ਼ਬਰਦਸਤ ਅੰਦੋਲਨ ਕੀਤਾ, ਇਸ ਅੰਦੋਲਨ ਦੀ ਸਪੋਰਟ 'ਚ ਉਹਨਾਂ ਤੇ ਲਾਠੀ ਚਾਰਜ ਕੀਤਾ ਹਰਿਆਣੇ ਦੀ ਖੱਟਰ ਸਰਕਾਰ ਨੇ, ਜਿਹਦੀ ਅਸੀਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਸੋ ਮੈਂ ਸਮਝਦਾ ਜੇ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਨਾਲ ਜੋੜ ਕੇ, ਸ਼ੁਭ ਕਰਮਨ ਦੇ ਨਾਲ ਜੋੜ ਕੇ, ਸ਼ੁਭ ਕਰਨ ਦੇ ਨਾਲ ਜੋੜ ਕੇ ਗੱਲ ਹੋਈ ਹੈ, ਤਾਂ ਅੰਦੋਲਨ ਫਿੱਕਾ ਨਹੀਂ ਪਿਆ, ਅੰਦੋਲਨ ਹੋਰ ਵੱਡਾ ਹੋ ਰਿਹਾ ਹੈ। ਇਹ ਵੱਡੀ ਗਿਣਤੀ ਲੋਕ ਨੇ ਜਿਹੜੇ ਅੰਦੋਲਨ ਨਾਲ ਜੁੜੇ ਹੈ। ਕੱਲ ਦੀਆਂ ਤੁਸੀਂ ਘਟਨਾਵਾਂ ਪੰਜਾਬ ਦੇ ਅੰਦਰ ਖਬਰਾਂ ਦੇ ਰਾਹੀਂ ਦੇਖੀਆਂ ਹੋਣਗੀਆਂ, ਕਿੰਨੀਆਂ ਥਾਵਾਂ ਤੇ ਰੋਸ ਜਿਹੜਾ ਅਰਥੀ ਫੂਕ ਮੁਜ਼ਾਹਰੇ ਕਰਕੇ ਸਾਹਮਣੇ ਆਇਆ, ਕਾਲੇ ਝੰਡੇ ਲੋਕਾਂ ਨੇ ਘਰਾਂ ਤੇ ਲਾ ਕੇ ਰੋਸ ਪ੍ਰਗਟ ਕੀਤਾ। ਅੰਦੋਲਨ ਫਿੱਕਾ ਨਹੀਂ ਪਿਆ, ਅੰਦੋਲਨ ਹੋਰ ਮਜ਼ਬੂਤ ਹੋਇਆ। ਸਾਨੂੰ ਇਸ ਦੀ ਗਰਾਊਂਡ ਰਿਐਲਿਟੀ ਦਾ ਪਤਾ ਹੈ।